ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਤੇ ਆਸ ਕਰਦੇ ਆਂ ਵੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਹਨਾ। ਤੇ ਆਹ ਵੀਡੀਓ ਨੂੰ ਬਈ ਐਂਡ ਤੱਕ ਜਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਇੱਕ ਦੋ ਗੱਲਾਂ ਕਰਨੀਆਂ ਤੁਹਾਡੇ ਨਾਲ। ਤੇ ਗੱਲ ਕੀ ਸੀ ਬਈ, ਜਿਵੇਂ ਪੰਜਾਬ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਪੰਜਾਬ ਦੇ ਜੋ ਹਾਲਾਤ ਨੇ ਹਨਾ, ਹੜ੍ਹਾਂ ਨੇ ਬਈ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਨੁਕਸਾਨ ਕੀਤਾ। ਚਾਹੇ ਉਹ ਜ਼ਿਮੀਂਦਾਰ ਭਰਾ, ਚਾਹੇ ਦੁਕਾਨਦਾਰ ਭਰਾ, ਚਾਹੇ ਮਜ਼ਦੂਰ ਭਰਾ, ਕੋਈ ਵੀ ਆ, ਹਰ ਇੱਕ ਵਰਗ ਦਾ ਨੁਕਸਾਨ ਹੋਇਆ, ਹੋਇਆ ਵੀ ਵੱਡੇ ਲੈਵਲ ਤੇ ਹਨਾ। ਪਰ ਇਹਦੇ ਬਾਰੇ ਬਈ ਇੱਕ ਦੋ ਗੱਲਾਂ ਇਹ ਸੀ ਵੀ ਨਾਲ ਮਦਦ ਦੇ ਲਈ ਵੀ ਹਰਿਆਣਾ, ਰਾਜਸਥਾਨ, ਯੂਪੀ, ਐਮਪੀ ਹਰ ਇੱਕ ਭਰਾ ਖੜਾ ਹਨਾ। ਤੇ ਕੋਈ ਕਲਾਕਾਰ ਲਾ ਲਈਏ, ਕੋਈ ਐਕਟਰ ਲਾ ਲਈਏ ਹਨਾ, ਉਹ ਵੀ ਮਦਦ ਦੇ ਵਿੱਚ ਹਰ ਇੱਕ ਬੰਦਾ ਆਇਆ। ਤੇ ਬਾਹਰੋਂ ਐਨ ਆਰ ਆਈ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਸਪੋਰਟ ਕਰ ਰਹੇ ਆ। ਪਰ ਗੱਲ ਇਹ ਸੀ ਬਾਈ ਵੀ ਜਿਵੇਂ ਆਪਾਂ ਸੁਣੀ ਜਾਂਦੇ ਆ ਨਾ ਵੀ ਕਿਸੇ ਨੇ ਪੰਜ ਕਰੋੜ ਦਾ ਐਲਾਨ ਕਰਤਾ, ਕਿਸੇ ਨੇ ਦੋ ਕਰੋੜ ਦਾ ਕਰਤਾ ਹਨਾ, ਤੇ ਕਿਸੇ ਨੇ ਟਰੈਕਟਰ ਦੇਣੇ ਆ ਦਸ, ਕਿਸੇ ਨੇ ਕੁਛ ਕਰਨਾ ਹਨਾ, ਕੋਈ ਮੱਝਾਂ ਦਾ ਕਹਿ ਰਿਹਾ ਵੀ ਮੱਝਾਂ ਦੇਵਾਂਗੇ, ਵੀ ਹਰ ਇੱਕ ਪੱਖ ਤੋਂ ਬਈ ਸਪੋਰਟ ਹੋ ਰਹੀ ਆ ਨਾ। ਤੇ ਲੰਗਰਾਂ ਦੀ ਤਾਂ ਕੋਈ ਤੋਟ ਹੀ ਹੈ ਨਹੀਂ ਹਨਾ, ਤੇ ਰਾਸ਼ਨ ਪਾਣੀ ਦੀ, ਤੂੜੀ ਤੰਦ ਦੀ, ਇਹ ਚੀਜ਼ਾਂ ਤਾਂ ਕਿਤੇ ਕਮੀ ਹੈ ਨਹੀਂ ਗੀ। ਬਸ ਗੱਲ ਹੁਣ ਇੱਥੇ ਆਉਂਦੀ ਆ ਬਾਈ ਵੀ ਤੁਸੀਂ ਹਰ ਇੱਕ ਭਰਾ ਇਮਾਨਦਾਰੀ ਦੇ ਨਾਲ ਤੇ ਆਪਦੇ ਦਿਲ ਦੇ ਉੱਤੇ ਹੱਥ ਧਰ ਕੇ ਤੁਸੀਂ ਵੀ ਸਪੋਰਟ 'ਚ ਨਾਲ ਖੜਨਾ ਜਿਨ੍ਹਾਂ ਦਾ ਨੁਕਸਾਨ ਹੋਇਆ। ਆਪਾਂ ਸੁਣਨ 'ਚ ਵੀ ਆਇਆ ਤੇ ਬਾਕੀ ਇਹ ਚੀਜ਼ਾਂ ਹੋ ਵੀ ਜਾਂਦੀਆਂ ਯਾਰ, ਸੱਚ ਹੈ ਇਹ ਬਾਈ, ਝੂਠ ਨਾ ਜਾਣਿਓ। ਵੀ ਕਈ ਵਾਰ ਕੀ ਹੁੰਦਾ ਵੀ ਨੁਕਸਾਨ ਮੇਰਾ ਦੋ ਲੱਖ ਦਾ ਹੋਇਆ ਨਾ, ਮੈਨੂੰ ਦੋ ਲੱਖ ਦੀ ਸੇਵਾ ਮਿਲ ਗਈ, ਸੇਵਾ ਕਰਨ ਵਾਲੇ ਭਰਾ ਬਹੁਤ ਆ, ਸੇਵਾ ਕਰਤੀ, ਦੋ ਲੱਖ ਦਾ ਮੇਰਾ ਜਿੰਨਾ ਨੁਕਸਾਨ ਹੋਇਆ ਮੇਰੀ ਭਰਪਾਈ ਕਰ ਲਈ। ਮੰਨਿਆ ਆਪਾਂ ਵੀ ਦੋ ਲੱਖ ਕਿਸੇ ਦਾ ਚਾਰ ਦਾ ਵੀ ਹੈ, ਕਿਸੇ ਦਾ ਦਸ ਦਾ ਵੀ, ਕਿਸੇ ਦਾ ਵੀਹ ਦਾ ਵੀ ਹੈ। ਵੀ ਜਦੋਂ ਮੈਨੂੰ ਦੋ ਲੱਖ ਪੂਰਾ ਹੋ ਗਿਆ, ਉਦੋਂ ਬਾਅਦ ਮੇਰਾ ਹੱਕ ਬਣਦਾ ਜੇ ਮੈਨੂੰ ਕੋਈ ਸੇਵਾ ਕਰਨ ਆਉਂਦਾ ਤਾਂ ਉਹਨੂੰ ਹੱਥ ਬੰਨ੍ਹ ਕੇ ਕਹੋ ਵੀ ਮੇਰੇ ਨਾਲ ਵਾਲੇ ਭਰਾ ਦੀ ਸੇਵਾ ਕਰ ਦਿਓ ਬਈ, ਇਹਦਾ ਵੀ ਨੁਕਸਾਨ ਹੋਇਆ, ਮੇਰਾ ਜਿੰਨਾ ਹੋਇਆ ਸੀ ਮੈਨੂੰ ਮੇਰਾ ਨੁਕਸਾਨ ਦੀ ਭਰਪਾਈ ਹੋ ਗਈ ਹਨਾ। ਇਹ ਨਾ ਹੋਵੇ ਵੀ ਆਪਾਂ ਕੋਈ ਆਈ ਚੱਲੇ ਉਹ ਤੋਂ ਫੜੀ ਚੱਲ ਗਏ ਹਨਾ, ਵੀ ਨੁਕਸਾਨ ਆਪਣਾ ਦੋ ਲੱਖ ਦਾ ਹੋਇਆ ਤੇ ਇਕੱਠਾ ਕਰ ਲਈਏ ਆਪਾਂ ਦਸ ਲੱਖ, ਪੰਦਰਾਂ ਲੱਖ ਜਿੰਨਾ ਹੁੰਦਾ, ਕਿਉਂਕਿ ਸਾਡੇ ਭਰਾਵਾਂ ਦੇ ਦਿਲ ਬਹੁਤ ਵੱਡੇ ਬਾਈ ਸੇਵਾ ਕਰਨ ਵਾਲਿਆਂ ਦੇ। ਜੇ ਕਿਸੇ ਭਰਾ ਨੇ ਕਿਸੇ ਦਾ ਅਕਾਊਂਟ ਨੰਬਰ ਦਿੱਤਾ ਹੈ ਹਨਾ, ਤਾਂ ਅਕਾਊਂਟ ਨੰਬਰ ਦੇ ਵਿੱਚ ਜਦੋਂ ਉਹਦੇ ਜਿੰਨੇ ਪੈਸੇ ਹੋ ਗਏ ਬਾਈ, ਜੇ ਉਦੋਂ ਬਾਅਦ ਫੇਰ ਵੀ ਉਹਦੇ ਅਕਾਊਂਟ 'ਚ ਕੋਈ ਪੈਸੇ ਪਾਉਂਦਾ ਜਾਂ ਆਉਂਦੇ ਆ ਕਿਸੇ ਪਾਸਿਓਂ ਹਨਾ, ਤਾਂ ਉਹਦਾ ਹੱਕ ਬਣਦਾ ਵੀ ਉਹ ਪੈਸੇ ਕਢਾ ਕੇ ਨਾਲ ਵਾਲੇ ਆਪਦੇ ਹੋਰ ਭਰਾਵਾਂ ਦੀ ਸਪੋਰਟ ਕਰ ਦਿਓ ਜਿਹਦਾ ਨੁਕਸਾਨ ਹੋਇਆ। ਇਹ ਨਾ ਹੋਵੇ ਵੀ ਆਪਾਂ ਕੋਲ ਤਾਂ ਵਾਧੂ ਹੋ ਜੇ ਕਿਸੇ ਭਰਾ ਕੋਲੇ ਤੇ ਕੋਈ ਵਿਚਾਰਾ ਜਮਾ ਵੀ ਰਹਿ ਜੇ। ਇਹ ਬਈ ਗੱਲ ਧਿਆਨ ਰੱਖਿਓ, ਹਰ ਇੱਕ ਭਰਾ ਦੇ ਕੰਮ ਆਉਣ ਵਾਲੀ ਗੱਲ ਹੈ। ਤੇ ਬਈ ਇਮਾਨਦਾਰੀ ਦੇ ਨਾਲ ਆਪਦਾ ਦੀਨ ਧਰਮ ਹਨਾ ਉਹਨੂੰ ਮੰਨ ਕੇ ਤੁਸੀਂ ਜਿੰਨਾ ਤੁਹਾਡਾ ਨੁਕਸਾਨ ਹੋਇਆ ਓਨਾ ਤੁਸੀਂ ਲਓ ਜੀ ਸਦਕੇ ਹਨਾ, ਤੇ ਆਪਣੇ ਭਰਾ ਸਪੋਰਟ ਵੀ ਕਰਨਗੇ, ਮਦਦ ਵੀ ਕਰਨਗੇ। ਪਰ ਜਦੋਂ ਆਪਦਾ ਜਦੋਂ ਪੂਰਾ ਹੋ ਗਿਆ ਨੁਕਸਾਨ, ਉਦੋਂ ਬਾਅਦ ਬਾਈ ਤੁਸੀਂ ਵੀ ਹੋਰ ਭਰਾਵਾਂ ਦੀ ਮਦਦ ਕਰਨੀ ਹੈ ਨਾ। ਨਾ ਹੋਵੇ ਲਾਲਚ ਦੇ ਵਿੱਚ ਆ ਕੇ ਆਪਦਾ ਇਮਾਨ ਤੇ ਆਪਦਾ ਧਰਮ ਭੁੱਲ ਜਾਓ ਤੁਸੀਂ ਹਨਾ, ਇਹ ਚੀਜ਼ਾਂ ਨਾ ਭੁੱਲਿਓ, ਇਮਾਨਦਾਰੀ ਆਪਦੀ ਕਾਇਮ ਰੱਖਿਓ। ਤੇ ਬਾਕੀ ਇਹੀ ਗੱਲਾਂ ਸੀ, ਪ੍ਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ।